ਕਾਂਗਰਸ ਦੇ ਇੱਕ ਪੋਸਟਰ ਨੂੰ ਲੈ ਕੇ ਵਿਵਾਦ ਹੋ ਗਿਆ ਹੈ ਅਤੇ ਸਵਾਲ ਅਕਾਲੀ ਦਲ ਦੇ ਵੱਲੋਂ ਚੁੱਕੇ ਗਏ ਨੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਪੋਸਟਰ ਦੇ ਜ਼ਰੀਏ ਕਾਂਗਰਸ ਨੂੰ ਘੇਰਿਆ ਗਿਆ। ਦਰਅਸਲ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਅੱਗੇ ਕਾਂਗਰਸ ਦੇ ਲੀਡਰ ਬੈਠੇ ਨੇ ਅਤੇ ਗੁਰੂ ਤੇਗ ਬਹਾਦਰ ਜੀ ਦਾ ਇੱਕ ਪੋਸਟਰ ਪਿੱਛੇ ਲੱਗਿਆ ਏ, ਜਿਸ ਦੇ ਉੱਤੇ ਲੀਡਰਾਂ ਦੀਆਂ ਤਸਵੀਰਾਂ ਨੇ। ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ ਤੇ ਉਹਨਾਂ ਨੇ ਕਾਂਗਰਸ ਤੇ ਸਵਾਲ ਚੁੱਕੇ ਨੇ। ਕਾਂਗਰਸ ਦੇ ਉੱਤੇ ਗੁਰੂ ਤੇਗ ਬਹਾਦਰ ਜੀ ਦਾ ਨਿਰਾਦਰ ਕਰਨ ਦੇ ਇਲਜ਼ਾਮ ਲਾਏ ਗਏ ਨੇ। ਗੁਰੂ ਤੇਗ ਬਹਾਦਰ ਜੀ ਤੇ ਭਾਈ ਜੈਤਾ ਜੀ ਦਾ ਅਪਮਾਨ ਕੀਤਾ ਗਿਆ ਹੈ, ਅਕਾਲੀ ਦਲ ਦੇ ਵੱਲੋਂ ਇਹ ਇਲਜ਼ਾਮ। ਇਹ ਪੋਸਟਰ ਤੁਸੀਂ ਦੇਖ ਰਹੇ ਹੋ, ਕਾਂਗਰਸ ਦੇ ਤਮਾਮ ਲੀਡਰ ਅੱਗੇ ਬੈਠੇ ਨੇ। ਪ੍ਰਤਾਪ ਸਿੰਘ ਬਾਜਵਾ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ, ਕੈਂਡੀਡੇਟ ਨੇ ਕਰਨਬੀਰ ਸਿੰਘ ਬੁਰਜ, ਤੇ ਪਿੱਛੇ ਤਸਵੀਰ ਦੇਖ ਸਕਦੇ ਹੋ, ਪਿੱਛੇ ਤਸਵੀਰ ਹੈ ਭਾਈ ਜੈਤਾ ਜੀ ਜਦੋਂ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਉਸ ਦੀ ਤਸਵੀਰ ਹੈ ਤੇ ਉਸ ਪੋਸਟਰ ਦੇ ਨਾਲ ਹੀ ਕਾਂਗਰਸ ਦੀਆਂ ਤਸਵੀਰਾਂ ਨੇ ਆਗੂਆਂ ਦੀਆਂ, ਰਾਹੁਲ ਗਾਂਧੀ ਦੀ ਤਸਵੀਰ ਹੈ, ਕੈਂਡੀਡੇਟ ਦੀ ਤਸਵੀਰ ਹੈ, ਹੋਰ ਕਾਂਗਰਸ ਦੇ ਵੱਡੇ ਆਗੂਆਂ ਦੀਆਂ ਤਸਵੀਰਾਂ ਨੇ। ਤਾਂ ਅਕਾਲੀ ਦਲ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀਆਂ ਇਹ ਤਸਵੀਰਾਂ ਨੇ ਇਹਨਾਂ ਦੇ ਉੱਪਰ ਕੁਝ ਤਸਵੀਰਾਂ ਨੇ, ਜਿਹੜੀ ਗੁਰੂ ਤੇਗ ਬਹਾਦਰ ਜੀ ਦੀ ਤੇ ਭਾਈ ਜੈਤਾ ਜੀ ਦੀ ਤਸਵੀਰ ਹੈ, ਇਸ ਦੇ ਉੱਪਰ ਕਾਂਗਰਸੀਆਂ ਦੀਆਂ ਫੋਟੋਆਂ ਲਾਈਆਂ ਨੇ ਜੋ ਕਿ ਗੁਰੂ ਸਾਹਿਬ ਦਾ ਅਪਮਾਨ ਹੈ। ਪੋਸਟਰ 'ਚ ਗੁਰੂ ਸਾਹਿਬ ਤੋਂ ਉੱਪਰ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਨੇ, ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਸਣੇ ਕਈ ਆਗੂਆਂ ਦੀਆਂ ਹੋਰ ਤਸਵੀਰਾਂ ਨੇ ਤੇ ਅਕਾਲੀ ਦਲ ਦੇ ਵੱਲੋਂ ਕਿਹਾ ਗਿਆ ਕਿ ਕਾਂਗਰਸ ਪਾਰਟੀ ਇਸ ਗੁਨਾਹ ਦੇ ਲਈ ਸਿੱਖ ਪੰਥ ਤੋਂ ਮੁਆਫੀ ਮੰਗੇ। ਹਾਲਾਂਕਿ ਕਾਂਗਰਸ ਦੀ ਇਸ ਤੇ ਕੀ ਪ੍ਰਤੀਕਿਰਿਆ ਹੈ ਇਹ ਹਾਲੇ ਪੱਖ ਆਉਣਾ ਬਾਕੀ ਹੈ, ਪਰ ਇਹ ਤਸਵੀਰ ਅਕਾਲੀ ਦਲ ਵੱਲੋਂ ਜਾਰੀ ਕੀਤੀ ਗਈ ਤੇ ਨਾਲ ਹੀ ਇਸ ਤਸਵੀਰ ਨੂੰ ਲੈ ਕੇ ਸਵਾਲ ਚੁੱਕੇ ਗਏ। ਤਸਵੀਰ ਤੁਸੀਂ ਦੇਖ ਸਕਦੇ ਹੋ ਸਾਹਮਣੇ। ਦਰਅਸਲ ਤਰਨਤਾਰਨ ਜ਼ਿਮਨੀ ਚੋਣ ਹੈ, ਤਰਨਤਾਰਨ ਜ਼ਿਮਨੀ ਚੋਣ ਲਈ ਪ੍ਰਚਾਰ ਜਾਰੀ ਹੈ। ਵੱਖ-ਵੱਖ ਥਾਵਾਂ ਤੇ ਆਗੂ ਪਹੁੰਚਦੇ ਨੇ, ਪ੍ਰਚਾਰ ਕਰਦੇ ਨੇ ਕਾਂਗਰਸ ਦੇ ਕੈਂਡੀਡੇਟ ਦੇ ਲਈ ਤੇ ਅਜਿਹੀ ਇੱਕ ਸਟੇਜ ਸਜੀ ਹੈ ਜਿਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨਜ਼ਰ ਆ ਰਹੇ ਨੇ, ਅਨਿਲ ਜੋਸ਼ੀ ਜਿਹੜੇ ਹਾਲ ਹੀ ਦੇ ਵਿੱਚ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ, ਕਰਨਬੀਰ ਸਿੰਘ ਬੁਰਜ ਜਿਹੜੇ ਪਾਰਟੀ ਉਮੀਦਵਾਰ ਨੇ, ਹੋਰ ਆਗੂ ਵੀ ਨੇ, ਲੋਕਲ ਸਥਾਨਕ ਆਗੂ ਵੀ ਨੇ। ਤੇ ਇਸ ਪੋਸਟਰ ਦੇ ਪਿੱਛੇ ਇੱਕ ਤਸਵੀਰ, ਇਸ ਜੋ ਸਟੇਜ ਹੈ ਉਸ ਦੇ ਪਿੱਛੇ ਇੱਕ ਤਸਵੀਰ ਜਿਸ ਦੇ ਵਿੱਚ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਜਦੋਂ ਅਨੰਦਪੁਰ ਸਾਹਿਬ ਆਉਂਦੇ ਨੇ ਦਿੱਲੀ ਤੋਂ, ਉਸ ਦੀ ਤਸਵੀਰ ਹੈ। ਪਰ ਇਸ ਤਸਵੀਰ ਨੂੰ ਲੈ ਕੇ ਅਕਾਲੀ ਦਲ ਨੇ ਸਵਾਲ ਚੁੱਕੇ ਕਿ ਇਹ ਜਿਹੜੀ ਤਸਵੀਰ ਹੈ ਉਸ ਦੇ ਉੱਪਰ ਜਿਹੜੀਆਂ ਤਸਵੀਰਾਂ ਲਾਈਆਂ ਗਈਆਂ ਨੇ ਉਹ ਸੋਨੀਆ ਗਾਂਧੀ ਤੋਂ ਲੈ ਕੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, raja warring, ਪ੍ਰਤਾਪ ਬਾਜਵਾ, ਤਮਾਮ ਆਗੂਆਂ ਦੀਆਂ ਨੇ। ਇੱਕ ਵਾਰ ਤੁਹਾਨੂੰ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਹ ਪੋਸਟਰ ਹੈ, ਇਹ ਪੋਸਟਰ ਹੈ ਜਿੱਥੇ ਆ ਲੀਡਰ ਬੈਠੇ ਨੇ ਤੇ ਪਿੱਛੇ ਇਹ ਪੋਸਟਰ ਲੱਗਿਆ ਹੈ ਤੇ ਗੁਰੂ ਸਾਹਿਬ ਦੀ ਤਸਵੀਰ ਜਿਹੜੀ ਹੈ ਭਾਈ ਜੈਤਾ ਜੀ ਤੇ ਗੁਰੂ ਤੇਗ ਬਹਾਦਰ ਜੀ ਦੀ, ਉਸ ਦੇ ਉੱਪਰ ਇਹ ਸਾਰੀਆਂ ਫੋਟੋਆਂ ਨੇ। ਤੁਸੀਂ ਸ਼ੁਰੂਆਤ ਕਰੋ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ, ਇਸ ਤੋਂ ਬਿਨਾਂ raja warring, ਪ੍ਰਤਾਪ ਬਾਜਵਾ, ਇਹ ਤਮਾਮ ਕਾਂਗਰਸ ਦੇ ਵੱਡੇ ਆਗੂ ਨੇ ਜਿਨ੍ਹਾਂ ਦੀਆਂ ਇਹ ਤਸਵੀਰਾਂ ਲੱਗੀਆਂ ਨੇ। ਤੇ ਉਸ ਤਸਵੀਰ ਤੋਂ ਬਾਅਦ ਇਸ ਪੋਸਟਰ, ਜਿਹੜਾ ਇਹ ਪੋਸਟਰ ਦਾ ਇੱਕ ਕਟਿੰਗ ਹੈ, ਉਸ ਤੋਂ ਹੇਠਾਂ ਜਿਹੜੀ ਗੁਰੂ ਤੇਗ ਬਹਾਦਰ ਜੀ ਦੀ ਤਸਵੀਰ ਹੈ ਤੇ ਭਾਈ ਜੈਤਾ ਜੀ ਦੀ। ਜਦੋਂ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ ਤਾਂ ਉਹਨਾਂ ਦਾ ਸੀਸ ਧੜ ਤੋਂ ਵੱਖ ਕਰ ਦਿੱਤਾ ਗਿਆ ਤੇ ਉਸੇ ਸੀਸ ਨੂੰ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਲੈ ਕੇ ਆਉਂਦੇ ਨੇ। ਇਸ ਤਸਵੀਰ, ਇਹ ਪੋਸਟਰ ਦੇ ਵਿੱਚ ਤਸਵੀਰ ਆ, ਪਰ ਉਸ ਜਿਹੜੀ ਉਹ ਤਸਵੀਰ ਆ ਭਾਈ ਜੈਤਾ ਜੀ ਦੀ ਤੇ ਗੁਰੂ ਤੇਗ ਬਹਾਦਰ ਜੀ ਦੀ, ਉਸ ਤੋਂ ਉੱਪਰ ਇੱਕ ਲਾਈਨ ਹੈ ਫੋਟੋਆਂ ਦੀ, ਉਹ ਕਾਂਗਰਸ ਦੇ ਤਮਾਮ ਵੱਡੇ ਲੀਡਰਾਂ ਦੀਆਂ ਫੋਟੋਆਂ ਨੇ ਇਸ ਦੇ ਵਿੱਚ ਨਜ਼ਰ ਆ ਰਿਹਾ ਏ। ਇਸ ਕਰਕੇ ਅਕਾਲੀ ਦਲ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਹਾਲਾਂਕਿ ਫਿਰ ਦੱਸ ਦਈਏ ਕਿ ਕਾਂਗਰਸ ਪਾਰਟੀ ਦਾ ਇਸ ਤੇ ਪ੍ਰਤੀਕਰਮ ਆਉਣਾ ਬਾਕੀ ਹੈ। ਅਕਾਲੀ ਦਲ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਇਸ ਤਸਵੀਰ ਨੂੰ ਲੈ ਕੇ, ਇਸ ਪੋਸਟਰ ਨੂੰ ਲੈ ਕੇ ਕਿ ਗੁਰੂ ਸਾਹਿਬ ਦੀ ਤੋਹੀਨ ਹੈ, ਇਹ ਅਪਮਾਨ ਹੈ, ਗੁਰੂ ਤੇਗ ਬਹਾਦਰ ਜੀ ਦੇ ਉੱਪਰ ਲੀਡਰਾਂ ਦੀਆਂ ਤਸਵੀਰਾਂ ਲਾਈਆਂ ਗਈਆਂ ਨੇ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਇਸੇ ਖਬਰ ਤੇ ਹੋਰ ਅਪਡੇਟ ਦੇ ਨਾਲ ਜੁੜੇ ਨੇ। ਵਿਨੇਸ਼, ਜਿਸ ਢੰਗ ਦੇ ਨਾਲ ਜ਼ਿਮਨੀ ਚੋਣ ਹੈ, ਲਗਾਤਾਰ ਵਿਵਾਦ ਹੋ ਰਹੇ ਨੇ ਤੇ ਇੱਕ ਹੋਰ ਵਿਵਾਦ ਕਾਂਗਰਸ ਪਾਰਟੀ ਨਾਲ ਜੁੜਦਾ ਹੋਇਆ ਦਿਖਾਈ ਦੇ ਰਿਹਾ ਹੈ।
ਰਣਬੀਰ, ਕਿਹਾ ਜਾਂਦਾ ਕਿ ਜੇ ਚੋਣਾਂ ਦੇ ਵਿੱਚ ਵਿਵਾਦ ਨਾ ਹੋਵੇ ਤਾਂ ਫਿਰ ਚੋਣਾਂ ਦੀ ਪ੍ਰੈਜ਼ੈਂਸ ਨਹੀਂ ਫੀਲ ਹੁੰਦੀ, ਤੇ ਹੁਣ ਇਹੀ ਲੱਗ ਰਿਹਾ ਕਿ ਕਾਂਗਰਸ ਪਾਰਟੀ ਨਾਲ ਬੈਕ ਟੂ ਬੈਕ ਇੱਕ ਦੂਜਾ ਵਿਵਾਦ ਸਾਹਮਣੇ ਆ ਗਿਆ।
ਜੀ। ਹੂੰ
ਕੁਝ ਦਿਨ ਪਹਿਲਾਂ raja warring ਨੇ ਇੱਕ ਟਿੱਪਣੀ ਕੀਤੀ ਸੀਗੀ ਸਰਦਾਰ ਬੂਟਾ ਸਿੰਘ ਤੇ ਲੈ ਕੇ, ਤੇ ਇੱਕ ਸਪੈਸੀਫਿਕ ਨਸਲ ਭੇਦੀ ਟਿੱਪਣੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹ ਕੀਤੀ ਸੀਗੀ।
ਜੀ
ਤੇ ਹੁਣ ਇੱਕ ਪੋਸਟਰ ਵਿਵਾਦ ਦੇ ਉੱਪਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਟਵੀਟ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਗੁਰੂ ਜੀ ਤੇ ਭਾਈ ਜੈਤਾ ਜੀ ਦੀਆਂ ਤਸਵੀਰਾਂ ਤੋਂ ਉੱਪਰ ਜਿਹੜੇ ਕਾਂਗਰਸ ਦੇ ਲੀਡਰ ਆ ਉਹਨਾਂ ਨੇ ਆਪਦੀਆਂ ਤਸਵੀਰਾਂ, ਭਾਵੇਂ ਉਹਨਾਂ ਦੀ ਸੈਂਟਰ ਦੀ ਲੀਡਰਸ਼ਿਪ ਹੋਵੇ ਸੋਨੀਆ ਗਾਂਧੀ, ਰਾਹੁਲ ਗਾਂਧੀ ਹੋਣ, ਭਾਵੇਂ ਜਿਹੜੇ ਸਟੇਟ ਦੀ ਲੀਡਰਸ਼ਿਪ ਹੈ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ raja warring, ਉਹਨਾਂ ਦੀਆਂ ਤਸਵੀਰਾਂ ਲਾਈਆਂ ਹੋਈਆਂ। ਤੇ ਉਸ ਤੇ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਆ ਉਹਨਾਂ ਨੇ ਸਟਰੋਂਗਲੀ ਆਬਜੈਕਸ਼ਨ ਰੇਜ਼ ਕੀਤੀ ਆ। ਉਹਨਾਂ ਨੇ ਕਿਹਾ ਕਿ ਕਾਂਗਰਸ ਬੈਕ ਟੂ ਬੈਕ ਜਿਹੜਾ ਨਿਰਾਦਰ ਕਰ ਰਹੀ ਹੈ, ਪਹਿਲਾਂ ਦਲਿਤਾਂ ਦਾ ਜਿਹੜਾ ਕਿ raja warring ਦੇ ਕੰਟੈਕਸਟ ਵਿੱਚ ਕਹਿ ਰਹੇ ਸੀਗੇ, ਤੇ ਹੁਣ ਸਾਡੇ ਜਿਹੜੇ ਗੁਰੂ ਸਾਹਿਬ ਜਾਂ ਸਿੱਖ ਇਤਿਹਾਸ ਨਾਲ ਜੁੜੇ ਹੋਏ ਜਿਹੜੇ ਵੀ ਜਿਹੜੇ ਕਿ ਪੂਜਣਯੋਗ ਵਿਅਕਤੀ ਹੈ ਉਹਨਾਂ ਦਾ ਨਿਰਾਦਰ ਕੀਤਾ ਜਾ ਰਿਹਾ।
ਜੀ ਹੂੰ
ਤੇ ਬਕਾਇਦਾ ਉਹਨਾਂ ਨੇ ਮੰਗ ਕੀਤੀ ਹੈ ਵੀ ਕਾਂਗਰਸ ਪਾਰਟੀ ਇਸ ਆਪਦੀ ਹਰਕਤ ਲਈ ਜਾਂ ਇਸ ਜਿਹੜੀ ਤਸਵੀਰ ਲਈ ਪਬਲਿਕਲੀ ਜਿਹੜੀ ਸਿੱਖ ਕੌਮ ਤੋਂ ਉਹ ਮਾਫੀ ਮੰਗੇ।
ਜੀ
ਜੀ ਰਣਵੀਰ।
ਠੀਕ ਹੈ ਵਿਨੇਸ਼, ਬਹੁਤ ਸ਼ੁਕਰੀਆ। ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਜੁੜੇ ਨੇ। ਚੀਮਾ ਸਾਹਿਬ, news18 punjab ਤੇ ਸਵਾਗਤ ਹੈ। ਇੱਕ ਤਸਵੀਰ ਜਿਸ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਖਾਸ ਕਰ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਵੱਲੋਂ ਸਵਾਲ ਚੁੱਕੇ ਗਏ ਨੇ, ਤੁਹਾਡਾ ਇਸ ਤੇ ਕੀ ਕਹਿਣਾ ਹੈ? ਕੀ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਹੋਇਆ ਹੈ, ਅਣਗਹਿਲੀ ਦੇ ਵਿੱਚ ਹੋਇਆ ਹੈ, ਅਣਜਾਣੇ ਦੇ ਵਿੱਚ ਹੋਇਆ? ਇਹ ਜੋ ਪੋਸਟਰ ਪਿੱਛੇ ਸੀ ਗੁਰੂ ਸਾਹਿਬ ਦਾ, ਉਸ ਦੇ ਉੱਪਰ ਤਸਵੀਰਾਂ ਨੇ।
ਦੇਖੋ, ਬਹੁਤ ਭਾਵਨਾਵਾਂ ਨੂੰ ਜਿਹੜੀ ਹੈ ਹਰਟ ਕਰਨ ਵਾਲੀ ਜਿਹੜੀ ਸਟੇ ਆਪਣੀ ਸਟੇਜ ਦੇ ਉੱਤੇ ਕ੍ਰੀਏਟ ਕੀਤੀ।
ਜੀ।
ਪਹਿਲੀ ਤਾਂ ਗੱਲ ਹੈ, ਇਲੈਕਸ਼ਨ ਲਾ ਜਿਹੜਾ ਉਹ ਧਰਮ ਦੀ ਵਰਤੋਂ ਜਿਹੜੀ ਹੈ ਉਹ ਇਲੈਕਸ਼ਨ ਦੇ ਵਿੱਚ ਵੈਸੇ ਵੀ ਅਲਾਉਡ ਨਹੀਂ ਹੁੰਦੀ।
ਜੀ
ਕੋਈ ਵੀ ਧਾਰਮਿਕ ਸਿੰਬਲ, ਧਾਰਮਿਕ ਇਸ ਤਰ੍ਹਾਂ ਹੋਰ ਫੋਟੋ, ਬਾਕੀ ਚੀਜ਼ਾਂ। ਪੋਲੀਟੀਕਲ ਜਿਹੜੀਆਂ ਰੈਲੀਆਂ ਹੁੰਦੀਆਂ ਇਲੈਕਸ਼ਨ ਦੀਆਂ, ਇਹਨਾਂ ਦੇ ਵਿੱਚ ਵੈਸੇ ਹੀ ਇਹ ਮਾਡਲ ਕੋਡ ਆਫ ਕੰਡਕਟ ਦੀ ਵਾਇਲੇਸ਼ਨ ਹੁੰਦੀ ਹੈ ਕਿ ਤੁਸੀਂ ਧਰਮ ਦਾ ਸਹਾਰਾ ਲੈ ਕੇ ਜਿਹੜਾ ਵੋਟਾਂ ਜਿਹੜੀਆਂ ਲੋਕਾਂ ਦੀਆਂ ਉਹ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰਦੇ।
ਜੀ ਹੂੰ ਜੀ।
ਪਰ ਇਹ ਉਸ ਤੋਂ ਵੀ ਵੱਡਾ ਮਾਡਲ ਕੋਡ ਆਫ ਕੰਡਕਟ ਤੋਂ ਵੀ ਕਿ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਜਾ ਰਹੇ ਆ, ਤੇ ਇਹਨਾਂ ਦੇ ਜੇ ਮਨ 'ਚ ਸਤਿਕਾਰ ਹੋਵੇ ਤੇ ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਆਪਣੀਆਂ ਫੋਟੋ ਇਹੋ ਜਿਹੀ ਫੋਟੋ ਦੇ ਨਾਲ ਨਹੀਂ ਲਾਈਦੀ।
ਜੀ, ਹੂੰ
ਔਰ ਇਹ ਤਾਂ ਆਪਣੀਆਂ ਫੋਟੋ ਉੱਪਰ ਲਾ ਰਹੇ ਆ ਤੇ ਥੱਲੇ ਜਿਹੜਾ ਗੁਰੂ ਸਾਹਿਬ ਦਾ ਸੀਸ ਲੈ ਕੇ ਜਾ ਰਹੇ ਆ ਭਾਈ ਜੈਤਾ ਜੀ, ਉਹ ਜਿਹੜੀ ਹੈਗੀ ਉਹਨਾਂ ਦੀ ਫੋਟੋ ਉਸ ਤੋਂ ਥੱਲੇ।
ਜੀ ਹੂੰ ਜੀ
ਇਸ ਤੋਂ ਵੱਡਾ ਨਿਰਾਦਰ ਕੀ ਹੋ ਸਕਦਾ, ਅਪਮਾਨ ਕੀ ਹੋ ਸਕਦਾ, ਬੇਅਦਬੀ ਕੀ ਹੋ ਸਕਦੀ ਹੈ?
ਜੀ। ਕੀ ਕੀ ਮੰਗ ਕੀ ਅਕਾਲੀ ਦਲ ਦੀ ਚੀਮਾ ਸਾਹਿਬ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਤਸਵੀਰ ਹੈ ਸਾਹਮਣੇ, ਵੱਡੇ ਲੀਡਰ ਨੇ ਕਾਂਗਰਸ ਦੇ ਜਿਹੜੇ ਬੈਠੇ ਨੇ।
ਤੇ ਦੇਖੋ, ਦੋਨੇ ਹੀ ਤਰੀਕਾ ਹੈ। ਇੱਕ ਤਾਂ ਇੱਕ ਤਾਂ ਇਹ ਬੇਅਦਬੀ ਆ ਸ਼ਰੇਆਮ, ਉਹਦੇ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਜੀ, ਹੂੰ
ਇੱਕ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਧਾਰਮਿਕ ਭਾਵਨਾਵਾਂ ਨੂੰ ਵਰਤਣ ਵਾਸਤੇ ਜਿਹੜਾ ਇਹਨਾਂ ਨੇ ਸਟੇਜ ਦੇ ਉੱਤੇ ਸਾਰਾ ਕੁਝ ਕੀਤਾ, ਇਲੈਕਸ਼ਨ ਕਮਿਸ਼ਨ ਨੂੰ ਮਾਡਲ ਕੋਡ ਆਫ ਕੰਡਕਟ ਦੇ ਨਾਲ ਵੀ ਇਹਨੂੰ ਜੋੜ ਕੇ ਉਹਨਾਂ ਨੂੰ ਆਪਣਾ ਵੀ ਕਾਰਵਾਈ ਕਰਨਾ
ਜੀ, ਚੀਮਾ ਸਾਹਿਬ, ਅਕਾਲੀ ਦਲ ਕੋਈ ਸ਼ਿਕਾਇਤ ਕਰੇਗਾ ਇਸ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾਂ ਫਿਰ ਚੋਣ ਕਮਿਸ਼ਨ ਨੂੰ?
ਨਹੀਂ। ਡੈਫੀਨੇਟਲੀ, ਕਿਉਂਕਿ ਪ੍ਰਧਾਨ ਸਾਹਿਬ ਦੀ ਸਾਡੇ ਦੀ ਸਟੇਟਮੈਂਟ ਤੁਸੀਂ ਆਪ ਹੀ ਕੋਟ ਕੀਤੀ ਹੈ ਪਹਿਲਾਂ।
ਜੀ।
ਇਹ ਇਸ਼ੂ ਸੀਰੀਅਸ ਆ, ਕਿਉਂਕਿ ਦੋਨੇ ਤਰੀਕੇ ਮੈਂ ਕਹਿੰਦਾ ਗਲਤ ਹੈ।
ਹੂੰ
ਇੱਕ ਤਾਂ ਵੈਸੇ ਹੀ ਜਿਹੜਾ ਬਹੁਤ ਅਪਮਾਨਜਨਕ ਹੈ ਕਿ ਤੁਸੀਂ ਐਡੀਆਂ ਗੁਰੂਆਂ ਦੀਆਂ, ਐਡੇ ਮਹਾਨ ਸ਼ਹੀਦਾਂ ਦੀਆਂ ਫੋਟੋ ਥੱਲੇ ਲਾ ਕੇ ਆਪਣੀਆਂ ਫੋਟੋ ਉਸ ਉੱਪਰ ਕਰੋ।
ਜੀ ਹੂੰ ਜੀ ਜੀ।
ਕੋਸ਼ਿਸ਼ ਤਾਂ ਕਰ ਰਹੇ ਆ ਕਿ ਜਿਹੜਾ ਬਲੰਡਰ ਇਹਨਾਂ ਨੇ ਉਸ ਦਿਨ ਸਰਦਾਰ ਬੂਟਾ ਸਿੰਘ ਦਾ ਅਪਮਾਨ ਕਰਕੇ ਕੀਤਾ ਸੀ, ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਦਲਿਤ ਵਰਗ ਨੂੰ ਪ੍ਰਭਾਵਿਤ ਕਰਨ ਵਾਸਤੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ।
ਜੀ, ਹੂੰ ਜੀ।
ਪਰ ਜਿਹੜੀਆਂ ਲਗਾਤਾਰ ਇੱਕ ਤੋਂ ਬਾਅਦ ਦੂਜਾ ਬਲੰਡਰ, ਦੂਜੇ ਤੋਂ ਬਾਅਦ ਤੀਜਾ ਬਲੰਡਰ, ਲਗਾਤਾਰ ਹੀ ਜਿਹੜੀ ਆ ਆਪਣੀਆਂ ਗਲਤੀਆਂ ਮੰਨਣ ਦੀ ਬਜਾਏ ਲਗਾਤਾਰ ਹੋਰ ਬਲੰਡਰ ਤੇ ਬਲੰਡਰ ਵੱਖਰੇ ਕਰੀ ਜਾ ਰਹੇ।
ਠੀਕ ਹੈ ਚੀਮਾ ਸਾਹਿਬ, ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ, news18 punjab ਨਾਲ ਗੱਲਬਾਤ ਕਰਨ ਦੇ ਲਈ। ਡਾਕਟਰ ਦਲਜੀਤ ਸਿੰਘ ਚੀਮਾ, ਅਕਾਲੀ ਦਲ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਕਿਹਾ ਕਿ ਅਸੀਂ ਸ਼ਿਕਾਇਤ ਵੀ ਕਰਾਂਗੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਸ਼ਿਕਾਇਤ ਕਰਾਂਗੇ, ਚੋਣ ਕਮਿਸ਼ਨ ਦੇ ਕੋਲ ਵੀ ਪਹੁੰਚ ਕਰਾਂਗੇ ਇਸ ਨੂੰ ਲੈ ਕੇ। ਇੱਕ ਤਾਂ ਇਹ ਮਾਡਲ ਕੋਡ ਆਫ ਕੰਡਕਟ ਦੀ ਵੀ ਉਲੰਘਣਾ ਹੈ, ਦੂਜਾ ਤੁਸੀਂ ਧਾਰਮਿਕ ਤੌਰ ਤੇ ਵੀ ਬੇਅਦਬੀ ਕਰ ਰਹੇ ਹੋ, ਆਪਣੇ ਲੀਡਰਾਂ ਦੀਆਂ ਫੋਟੋਆਂ ਉੱਪਰ ਲਾ ਰਹੇ ਹੋ ਤੇ ਜਿਹੜੇ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਜੀ ਨੇ, ਭਾਈ ਜੈਤਾ ਜੀ ਨੇ, ਉਹਨਾਂ ਦੀਆਂ ਤਸਵੀਰਾਂ ਹੇਠਾਂ ਲਾਈਆਂ ਨੇ, ਬੇਅਦਬੀ ਇਸ ਨੂੰ ਦੱਸਿਆ ਹੈ ਅਕਾਲੀ ਦਲ ਨੇ ਤੇ ਮੰਗ ਕੀਤੀ ਹੈ ਕਾਰਵਾਈ ਦੀ। ਇਸ ਦੇ ਨਾਲ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਕਿ ਕਾਂਗਰਸ ਪਾਰਟੀ ਇਸ ਗੁਨਾਹ ਦੇ ਲਈ ਸਿੱਖ ਪੰਥ ਤੋਂ ਮੁਆਫੀ ਮੰਗੇ। ਹਾਲਾਂਕਿ ਕਾਂਗਰਸ ਦਾ ਇਸ ਤੇ ਕੀ ਪ੍ਰਤੀਕਰਮ ਰਹਿੰਦਾ ਹੈ, ਅਸੀਂ ਇਸ ਦਾ ਇੰਤਜ਼ਾਰ ਕਰ ਰਹੇ ਹਾਂ। ਕੋਸ਼ਿਸ਼ ਕਰਾਂਗੇ ਕਾਂਗਰਸ ਆਗੂਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕਿ ਇਹ ਅਣਜਾਣੇ ਦੇ ਵਿੱਚ ਹੋਇਆ, ਨਹੀਂ ਪਤਾ ਲੱਗਿਆ ਜਾਂ ਫਿਰ ਇਹ ਇਸ ਦੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਤਾਂ ਹੁਣ ਇਸ ਤੇ ਕੀ ਪ੍ਰਤੀਕਿਰਿਆ ਰਹਿੰਦੀ ਹੈ ਕਾਂਗਰਸ ਦੀ, ਇਹ ਦੇਖਣਾ ਹੋਏਗਾ। ਪਰ ਲਗਾਤਾਰ ਵਿਵਾਦ ਤੇ ਵਿਵਾਦ ਜੁੜ ਰਹੇ ਨੇ ਕਾਂਗਰਸ ਪਾਰਟੀ ਦੇ ਨਾਲ, ਜਿੱਥੇ raja warring ਸਵਰਗੀ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਤੇ ਨਸਲੀ ਟਿੱਪਣੀ ਨੂੰ ਲੈ ਕੇ ਘਿਰੇ ਹੋਏ ਨੇ, ਜਾਤੀ ਸੂਚਕ ਵਰਡਿੰਗ ਨੂੰ ਲੈ ਕੇ ਘਿਰੇ ਹੋਏ ਨੇ, ਐਸਸੀ ਐਸਟੀ ਐਕਟ ਤਹਿਤ ਐਫ ਆਈ ਆਰ ਹੋ ਚੁੱਕੀ ਹੈ ਤੇ ਹੁਣ ਇਹ ਨਿਰਾਦਰ ਦੇ ਇਲਜ਼ਾਮ ਕਾਂਗਰਸ ਪਾਰਟੀ ਤੇ ਲੱਗੇ ਨੇ। ਤਰਨਤਾਰਨ ਜ਼ਿਮਨੀ ਚੋਣ ਦੇ ਦੌਰਾਨ ਕਾਂਗਰਸ ਦੇ ਜਿਹੜੇ ਤਮਾਮ ਲੀਡਰ ਨੇ ਉਹ ਇੱਥੇ ਮੌਜੂਦ ਨੇ ਤੇ ਪਿੱਛੇ ਤਸਵੀਰ ਹੈ ਜਿਸ ਦੇ ਵਿੱਚ ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੁੱਕ ਕੇ ਜਦੋਂ ਅਨੰਦਪੁਰ ਸਾਹਿਬ ਨੂੰ ਲੈ ਕੇ ਜਾਂਦੇ ਨੇ ਉਸ ਦੀ ਇੱਕ ਤਸਵੀਰ, ਤੇ ਉਸ ਦੇ ਉੱਪਰ ਤਸਵੀਰਾਂ ਜਿਹੜੀਆਂ ਨੇ ਉਹ ਪਾਰਟੀ ਆਗੂਆਂ ਦੇ ਨੇ, ਕੇਂਦਰੀ ਲੀਡਰਸ਼ਿਪ ਦੀਆਂ ਨੇ। ਤਾਂ ਅਕਾਲੀ ਦਲ ਦਾ ਕਹਿਣਾ ਹੈ ਕਿ ਗੁਰੂ ਸਾਹਿਬ ਦੀ ਬੇਅਦਬੀ ਹੈ ਤੇ ਕਿਉਂਕਿ ਨਿਰਾਦਰ ਹੈ, ਕਿਉਂਕਿ ਆਪਣੀਆਂ ਫੋਟੋਆਂ ਗੁਰੂ ਸਾਹਿਬ ਦੀ ਤਸਵੀਰ ਤੋਂ ਉੱਪਰ ਲਾਉਣੀਆਂ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਹੈ ਤੇ ਇਸ ਨੂੰ ਲੈ ਕੇ, ਇਸ ਗੁਨਾਹ ਨੂੰ ਲੈ ਕੇ ਕਾਂਗਰਸ ਪਾਰਟੀ ਨੂੰ ਪੰਥ ਤੋਂ ਮੁਆਫੀ ਮੰਗਣੀ ਚਾਹੀਦੀ ਹੈ। ਹੁਣ ਦੇਖਣਾ ਹੋਏਗਾ ਇਸ ਮਾਮਲੇ ਦੇ ਵਿੱਚ ਕਾਂਗਰਸ ਦਾ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ। ਤਾਂ ਜਿਹੜਾ ਟਵੀਟ ਕੀਤਾ ਗਿਆ ਏ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਉਹ ਵੀ ਤੁਹਾਨੂੰ ਦੱਸਦੇ ਹਾਂ, ਜਿਸ ਦੇ ਵਿੱਚ ਉਹਨਾਂ ਲਿਖਿਆ ਕਿ ਕਾਂਗਰਸ ਪਾਰਟੀ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਭਾਈ ਜੀਵਨ ਸਿੰਘ ਜੀ ਜਾਣੀ ਕਿ ਭਾਈ ਜੈਤਾ ਜੀ ਦੀਆਂ ਤਸਵੀਰਾਂ ਦੇ ਕੀਤੇ ਨਿਰਾਦਰ ਦੀ ਮੈਂ ਸਖਤ ਨਿਖੇਧੀ ਕਰਦਾ ਹਾਂ। ਸੁਖਬੀਰ ਬਾਦਲ ਨੇ ਲਿਖਿਆ ਕਿ ਕਾਂਗਰਸ ਪਾਰਟੀ ਵੱਲੋਂ ਚੋਣ ਪ੍ਰਚਾਰ ਲਈ ਲਗਾਈ ਸਟੇਜ ਦੇ ਉੱਤੇ ਲੱਗੇ ਬੈਨਰ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਤੇ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਤੋਂ ਉੱਪਰ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਸਮੇਤ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਲਾਉਣੀਆਂ ਬੱਜਰ ਗੁਨਾਹ ਨੇ। ਇਸ ਵੇਲੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨਿਊਜ਼ ਅਠਾਰਾਂ ਦੇ ਨਾਲ ਜੁੜੇ ਨੇ। ਗਰੇਵਾਲ ਸਾਹਿਬ, news eighteen punjab ਤੇ ਸਵਾਗਤ ਹੈ। ਤਸਵੀਰ ਤੁਸੀਂ ਵੀ ਜ਼ਰੂਰ ਦੇਖ ਲਈ ਹੋਵੇਗੀ। ਪਹਿਲਾਂ ਤਾਂ ਪੂਰਾ ਇਤਰਾਜ਼ ਸਮਝਣਾ ਚਾਹੁੰਦੇ ਆ ਕਿ ਕੀ ਕੁਝ ਤੁਹਾਨੂੰ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ, ਕਿਉਂਕਿ ਕਾਂਗਰਸ ਦੇ ਲੀਡਰ ਅੱਗੇ ਬੈਠੇ ਨੇ, ਉੱਪਰਲੇ ਪਾਸੇ ਤਸਵੀਰ ਜਿਹੜੀ ਹੈ ਉਸ ਦੇ ਵਿੱਚ ਕੇਂਦਰੀ ਲੀਡਰਸ਼ਿਪ ਦੀ ਆ ਕਾਂਗਰਸ ਦੀ। ਆਬਜੈਕਸ਼ਨ ਤੁਹਾਡਾ ਕੀ ਹੈ ਜੀ?
ਦੇਖੋ, ਓਬਜੈਕਸ਼ਨ ਤਾਂ ਉਹਦੇ ਤੇ ਹੋਵੇ ਨਾ ਜੀ ਜਿਹਦੇ ਜਿਹਦਾ ਕੋਈ ਰਿਕਾਰਡ ਚੰਗਾ ਹੋਵੇ।
ਹੂੰ
ਹੁਣ ਜਿਹੜੇ ਲੋਕਾਂ ਨੇ ਦਰਬਾਰ ਸਾਹਿਬ ਤੇ, ਗੁਰੂ ਰਾਮਦਾਸ ਜੀ ਦੇ ਉਸ ਸਥਾਨ ਤੇ, ਛੇਵੇਂ ਪਾਤਸ਼ਾਹ ਦੇ ਅਕਾਲ ਤਖਤ ਸਾਹਿਬ ਤੇ ਟੈਂਕ ਤੋਪ ਚਾੜ੍ਹ ਦਿੱਤੇ ਹੋਣ, ਉਹਦੇ ਨਾਲ ਅਠੱਤੀ ਗੁਰਦੁਆਰਿਆਂ ਤੇ ਹਮਲਾ ਕੀਤਾ ਹੋਵੇ, ਉੱਥੇ ਘੇਰਾਬੰਦੀ ਕੀਤੀ ਹੋਵੇ, ਤੇ ਫਿਰ ਉਹਨਾਂ ਤੋਂ ਅਸੀਂ ਇਸ ਤਰ੍ਹਾਂ ਦੀ ਆਸ ਸੋਚ ਹੀ ਨਹੀਂ ਸਕਦੇ ਕਿ ਇਹ ਕੋਈ ਮਰਯਾਦਾ ਦੀ ਗੱਲ ਕਰਨਗੇ ਜਾਂ ਸਿੱਖੀ ਭਾਵਨਾਵਾਂ ਦੀ ਕਦਰ ਕਰਨਗੇ।
ਜੀ, ਹੂੰ ਜੀ,
ਜੋ ਕੁਛ ਪਿਛਲੇ ਸਮੇਂ ਵਾਪਰਿਆ ਉਹ ਉਹ ਤਾਂ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਸਿੱਖਾਂ ਦੇ ਮਸਲੇ ਨੂੰ ਲੈ ਕੇ, ਮੈਂ ਇਹ ਨਹੀਂ ਕਹਿ ਰਿਹਾ ਕਿ ਇਕੱਲੇ ਇਹ, ਹੋਰ ਵੀ ਪਾਰਟੀਆਂ ਜਿਹੜੀਆਂ ਰਾਜਨੀਤਿਕ ਆਪਦੇ ਲਾਹੇ ਲੈਣ ਵਾਸਤੇ ਸਿਰਫ ਤੇ ਸਿਰਫ ਸਿੱਖਾਂ ਦੀਆਂ ਜਿਹੜੇ ਕਿੰਨਾ ਇਤਿਹਾਸ ਨੂੰ ਵਰਤਣ ਦੀ ਕੋਸ਼ਿਸ਼ ਕਰਦੀਆਂ।
ਜੀ, ਹੂੰ ਜੀ,
ਤੋ ਇਹਦੇ ਵਿੱਚ ਜਿਹੜੀ ਗੱਲ ਆ, ਵੇਖੋ, ਜਿਹੜਾ ਜਿਹੜਾ ਗੁਰੂ ਸਾਹਿਬਾਨ ਜੀ ਦਾ ਜਾਂ ਭਾਈ ਜੈਤਾ ਜੀ ਦਾ ਜਿਹੜਾ ਸਨਮਾਨ ਆ, ਸਤਿਕਾਰ ਆ, ਉਸ ਦਾ ਇੱਕ ਢੰਗ ਹੁੰਦਾ।
ਜੀ ਹੂੰ
ਉਹਨਾਂ ਨੂੰ ਯਾਦ ਕਰਨਾ ਜਾਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨਾ ਕੋਈ ਸਿਆਸੀ ਸਟੇਜ ਦੀ ਬੈਕਡ੍ਰੌਪ ਨਹੀਂ ਲੱਗਣਾ ਚਾਹੀਦਾ।
ਜੀ।
ਜੇ ਤੁਸੀਂ ਉਹ ਕਰ ਵੀ ਰਹੇ ਹੋ ਤੇ ਉਹਦੀ ਇੱਕ ਮਰਜ਼ਾਦਾ ਹੁੰਦੀ ਆ।
ਹੂੰ
ਸਭ ਤੋਂ ਉੱਪਰ ਤੁਸੀਂ ਕਿਤੇ ਵੀ ਦੇਖੋ ਵੀ ਗੁਰੂ ਸਾਹਿਬਾਨ ਤੋਂ ਇਲਾਵਾ ਜੇ ਕੋਈ ਸਾਡੇ ਸਿੰਘ ਸਾਹਿਬਾਨ ਆ, ਈਵਨ ਕਿ ਸਾਡੇ ਕੀਰਤਨੀਏ ਜਥੇ ਵੀ ਆ, ਉਹਨਾਂ ਦਾ ਵੀ ਸਤਿਕਾਰ ਅਸੀਂ ਵੱਡਾ ਰੱਖਦੇ ਹਾਂ, ਉਹਨਾਂ ਨੂੰ ਵੀ ਉੱਪਰ ਸਨਮਾਨ ਦਿੱਤਾ ਜਾਂਦਾ।
ਜੀ ਹੂੰ ਜੀ।
ਬਹੁਤ ਜ਼ਿਆਦਾ ਇਸ ਗੱਲ 'ਚ ਵਿਸ਼ਵਾਸ ਨਹੀਂ ਪ੍ਰਗਟ ਕੀਤਾ ਜਾਂਦਾ ਕਿ ਜਿਹੜੀਆਂ ਸਾਡੀਆਂ ਫੋਟੋਆਂ ਹੋਣ ਜਾਂ ਫਲਾਨਾ ਹੋਵੇ। ਠੀਕ ਹੈ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਤਸਵੀਰ ਲੱਗਦੀ ਹੈ ਕਿਉਂਕਿ ਪ੍ਰਬੰਧਕ ਨੇ, ਜਾਂ ਚਲੋ ਮੈਂਬਰਾਂ ਦੀ ਵੀ ਲੱਗਦੀ ਹੈ, ਪਰ ਉਹਦੇ ਵਿੱਚ ਇਸ ਗੱਲ ਦਾ
ਗਰੇਵਾਲ ਸਾਹਿਬ, ਸਵਾਲ ਇੱਥੇ ਇਹ ਹੈ ਕਿ ਤਸਵੀਰ ਦੀ ਵਰਤੋਂ ਕੀਤੀ ਗਈ, ਇੱਕ ਤਾਂ ਉਹਦੇ ਉੱਪਰ ਤਸਵੀਰਾਂ ਨਹੀਂ ਸੀ ਲੱਗਣੀਆਂ ਚਾਹੀਦੀਆਂ ਜਾਂ ਉਹਦੇ ਨਾਲ ਵੀ ਤਸਵੀਰਾਂ ਨਹੀਂ ਸੀ ਲੱਗਣੀਆਂ ਚਾਹੀਦੀਆਂ?
ਜੀ ਮੈਂ ਕਹਿ ਰਿਹਾ ਕਿ ਉਹਦਾ ਮਤਲਬ ਇਹੀ ਹੈ ਕਿ ਜਦ ਜਿਹੜੀ ਜਿਹੜੀ ਰੁਤਬਾ ਨਾ, ਉਹਨਾਂ ਦੇ ਰੁਤਬੇ ਦਾ ਜੇ ਸਤਿਕਾਰ ਕਰਨ ਦਾ ਸਾਨੂੰ ਚੱਜ ਹੀ ਹੈ ਨਹੀਂ, ਤੇ ਅਸੀਂ ਉਹਨਾਂ ਨੂੰ ਵਰਤ ਕੀ ਰਹੇ ਹਾਂ?
ਹੂੰ ਜੀ
ਅਸੀਂ ਤਾਂ ਸਗੋਂ ਤੇ ਇੱਕ ਨਿਰਾਦਰ ਕਰ ਰਹੇ ਹਾਂ।
ਹੂੰ
ਤਾਂ ਮੈਂ ਤਾਂ ਫਿਰ ਦੱਸਿਆ ਵਾ ਕਿ
ਕੀ ਐਕਸ਼ਨ ਹੋਏਗਾ ਇਸ ਮਾਮਲੇ ਦੇ ਵਿੱਚ? ਕਿਉਂਕਿ ਜਿਸ ਤਰ੍ਹਾਂ ਐਸਜੀਪੀਸੀ ਦੀ ਗੱਲ ਹੈ ਜਾਂ ਅਕਾਲ ਤਖਤ ਸਾਹਿਬ ਤੇ ਵੀ ਪਹੁੰਚ ਅਕਾਲੀ ਦਲ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕਰਾਂਗੇ, ਦੂਜੇ ਪਾਸੇ model of code of conduct ਦੀ ਵੀ ਗੱਲ ਹੋ ਰਹੀ ਹੈ, ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕਰਨ ਕਰਨਗੇ ਅਕਾਲੀ ਦਲ ਦੇ ਆਗੂ, ਪਰ ਇਸ ਦੇ ਵਿੱਚ ਕੀ ਕੋਈ ਐਕਸ਼ਨ ਇਸ ਸੰਬੰਧੀ ਲਿਆ ਜਾ ਸਕਦਾ ਹੈ ਜਾਂ ਫਿਰ ਹੋਰ ਕੋਈ ਇਸ ਤਰ੍ਹਾਂ ਨਾ ਕਰੇ ਉਸ ਦੇ ਲਈ ਕੋਈ ਕੋਈ ਤੁਸੀਂ ਕਹਿਣਾ ਚਾਹੋ ਕੁਝ?
ਇਹਦਾ ਤਾਂ ਇਹ ਤਾਂ ਇੱਕ ਇੱਕ ਅਖਲਾਕੀ ਹੀ ਫਰਜ਼ ਬਣਦਾ ਕਿ ਤੁਸੀਂ ਸ਼ਹੀਦਾਂ ਦਾ ਤੇ ਜਿਹੜੇ ਕੌਮ ਦੇ ਮਹਾਨ ਯੋਧੇ ਆ ਉਹਨਾਂ ਦਾ ਸਤਿਕਾਰ ਕਿਵੇਂ ਕਰਦਾ, ਸਾਨੂੰ ਸਾਰਾ ਪਤਾ, ਤੇ ਪਰ ਅਸੀਂ ਜਾਣਬੁੱਝ ਕੇ ਨਹੀਂ ਕਰਦੇ, ਸਿਰਫ ਵਰਤੋਂ ਕਰਦੇ ਆ ਇਹਨਾਂ ਦੀ, ਸਮੇਂ-ਸਮੇਂ ਮੁਤਾਬਕ ਵਰਤੋਂ ਕਰਦੇ ਆ।
ਜੀ ਜੀ ਹੂੰ ਜੀ ਹੂੰ
ਜਿਵੇਂ ਜਿਹੜੇ ਇੱਥੋਂ ਦੇ ਇਹਨਾਂ ਦੇ ਕੀ ਨਾਮ ਪ੍ਰਧਾਨ ਨੇ ਇੱਕ ਦਲਿਤ ਦੀ ਜਿਹੜਾ ਬੂਟਾ ਸਿੰਘ ਸੀ, ਕੋਈ ਮੈਂ ਬੂਟਾ ਸਿੰਘ ਦੀ ਤਰਫਦਾਰੀ ਨਹੀਂ ਕਰਦਾ, ਬੂਟਾ ਸਿੰਘ ਵੀ ਇੱਕ ਵੱਡਾ ਜੁਰਮ ਸੀ ਉਹਦੇ ਤੇ, ਭਾਵੇਂ ਉਹ ਉਹ ਜਿਹੜਾ ਬਾਅਦ ਚ ਉਹਨੇ ਭੁੱਲ ਬਖਸ਼ਾਈ ਆ, ਉਹ ਬਲੂ ਸਟਾਰ ਆਪਰੇਸ਼ਨ ਤੇ ਉਦੋਂ ਬਾਅਦ ਵਿੱਚ ਉਹ ਸ਼ਾਮਲ ਰਿਹਾ, ਪਰ ਮੈਂ ਵੈਸੇ ਗੱਲ ਕਰਦਾ ਕਿ ਉਹ ਉਹਨਾਂ ਨੇ ਇਸ ਗੱਲ ਦੀ ਵਰਤੋਂ ਕਰਨੀ ਚਾਹੀਦੀ ਕਿ ਜਿਹੜਾ ਮਜ਼੍ਹਬੀ ਸਿੱਖ ਹੈ ਉਹਨਾਂ ਨੂੰ ਆਪਦੇ ਹੱਕ ਵਿੱਚ ਕਰਨ ਲਈ ਉਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ।
ਜੀ ਹੂੰ ਜੀ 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 ਠੀਕ ਹੈ, ਜਾਤ ਪਾਤ ਦੀ ਗੱਲ ਉਹਨਾਂ ਨੇ ਕੀਤੀ ਹੈ। ਠੀਕ ਹੈ ਗਰੇਵਾਲ ਸਾਹਿਬ, ਬਹੁਤ ਸ਼ੁਕਰੀਆ, ਤੁਹਾਡਾ ਪੁਆਇੰਟ ਕਲੀਅਰ ਹੋ ਗਿਆ, ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। Gurcharan Singh Grewal S G member, S G P C member ਸਾਡੇ ਨਾਲ ਜੁੜੇ। ਤਾਂ ਸਿੱਧੇ ਤੌਰ ਤੇ ਕਾਂਗਰਸ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ ਹੈ। ਖਾਸ ਕਰ ਕਿਹਾ ਗਿਆ ਹੈ ਕਿ ਬੇਅਦਬੀ ਹੈ, ਅਪਮਾਨ ਹੈ, ਨਿਰਾਦਰ ਹੈ ਗੁਰੂ ਸਾਹਿਬ ਦਾ ਤੇ ਲਾਹਾ ਲੈਣ ਦੀ ਕੋਸ਼ਿਸ਼ ਵੋਟਾਂ ਦੇ ਵਿੱਚ ਕੀਤੀ ਜਾ ਰਹੀ ਹੈ। ਹਾਲਾਂਕਿ ਕਾਂਗਰਸ ਇਸ ਤੇ ਕੀ ਆਪਣਾ ਪ੍ਰਤੀਕਰਮ ਦਿੰਦੀ ਹੈ, ਇਸ ਦਾ ਇੰਤਜ਼ਾਰ ਹੈ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ। ਬਾਅਦ।
ਤਾਂ ਇਹ ਦੋ ਤਸਵੀਰਾਂ, ਜਿਸ ਦੇ ਵਿੱਚ ਇੱਕ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ raja warring ਦਾ ਉਹ ਬਿਆਨ ਜੋ ਸਵਰਗੀ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਬਾਰੇ ਦਿੱਤਾ ਗਿਆ ਸੀ। ਉਹਨਾਂ ਦੀ ਜਾਤੀ ਬਾਰੇ, ਕਾਸਟ ਬਾਰੇ ਟਿੱਪਣੀ ਕੀਤੀ ਗਈ, ਉਹਨਾਂ ਦੇ ਰੰਗ ਬਾਰੇ ਟਿੱਪਣੀ ਕੀਤੀ ਗਈ, ਜਿਸ ਤੋਂ ਬਾਅਦ ਐਸਸੀ ਐਸਟੀ ਐਕਟ ਦੇ ਤਹਿਤ ਮਾਮਲਾ ਵੀ ਦਰਜ ਹੋਇਆ, ਐਫ ਆਈ ਆਰ ਦਰਜ ਹੋਈ। ਐਸਸੀ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਅੱਜ ਤਲਬ ਕੀਤਾ ਹੋਇਆ। ਹਾਲਾਂਕਿ ਉਹਨਾਂ ਨੇ ਆਪਣੇ ਵਕੀਲ ਦੇ ਰਾਹੀਂ ਪੱਖ ਰੱਖਣ ਦੀ ਗੱਲ ਕਹੀ ਹੈ। ਨੈਸ਼ਨਲ ਐਸਸੀ ਕਮਿਸ਼ਨ ਦੇ ਵੱਲੋਂ ਇਸ ਦਾ ਨੋਟਿਸ ਲਿਆ ਗਿਆ, ਸ਼ਿਕਾਇਤ ਉੱਥੇ ਵੀ ਪਹੁੰਚੀ ਹੈ। ਦੂਜੀ ਤਸਵੀਰ, ਇੱਕ ਤੋਂ ਇੱਕ ਵਿਵਾਦ ਤੋਂ ਬਾਅਦ ਦੂਜਾ ਵਿਵਾਦ, ਦੂਜਾ ਵਿਵਾਦ ਗੁਰੂ ਸਾਹਿਬ ਦੀ ਤਸਵੀਰ ਦੇ ਉੱਪਰ ਕਾਂਗਰਸ ਦੀ ਕੇਂਦਰੀ ਲੀਡਰਸ਼ਿਪ ਅਤੇ ਵੱਡੇ ਆਗੂਆਂ ਦੀਆਂ ਤਸਵੀਰਾਂ, ਜਿਸ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਸਵਾਲ ਚੁੱਕੇ ਗਏ ਨੇ।